ਮੈਂ 8 ਸਾਲ ਇਸ ਘਰ ਤੋਂ ਬਾਹਰ ਜਾ ਕੇ ਬਹਿ ਰਿਹਾ ਹਾਂ ਅੱਜ ਇਹਨਾਂ ਨੇ ਮੇਰੀ ਮਿਹਨਤ ਤਰਲਾ ਜਿਹੜੀ ਸੁਣ ਲਈ ਏ ਮੈਂ ਇਹਨਾਂ ਦਾ ਧੰਨਵਾਦ ਕਰਨਾ ਵਾਂ ਕਾਲੀ ਦਲ ਨੇ ਮੈਨੂੰ ਬਹੁਤ ਕੁਝ ਦਿੱਤਾ ਵਾ ਮੈਨੂੰ ਵਜ਼ੀਰ ਵੀ ਬਣਾਇਆ 10 ਸਾਲ ਮੈਨੂੰ ਸ਼ਰੋਣੀ ਕਮੇਟੀ ਦਾ ਮੈਂਬਰ ਵੀ ਸੀ 32-30 ਸਾਲ ਤੋਂ ਮੈਂ ਵਰਤਦਾ ਰਿਹਾ 32 ਸਾਲ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ ਔਰ ਮੈਂ ਤੇ ਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਘਰ ਵਾਪਸੀ ਕੀਤੀ ਹੈ ਤੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਜੰਮਿਆ ਵੀ ਕਾਲੀ ਸੀਗਾ ਤੇ ਮਰਨਾ ਵੀ ਕਾਲੀ ਮਰਾਂਗਾ ਵੀ ਕਾਲੀ ਹੁਣ ਇਸ ਕਰਕੇ ਮੈਨੂੰ ਮੇਰਾ ਮਾੜਾ ਦੌਰ ਨਿਕਲ ਗਿਆ ਜਿਹੜਾ ਮੇਰੇ ਖਰੀਦੇ ਜਾਣ ਵਾਲਾ ਦੌਰ ਸੀ ਉਹ ਮੇਰਾ ਖਤਮ ਹੋ ਗਿਆ ਤੇ ਮੈਂ ਆਪਣੇ ਘਰ ਵਾਪਸ ਚਲਾ ਗਿਆ ਮੈਨੂੰ ਕੋਈ ਜਦੋਂ ਵੱਡੀ ਖੁਸ਼ੀ ਵਾਲੀ ਗੱਲ ਹੀ ਕੋਈ ਬੜੇ ਔਖੇ ਦੌਰ 'ਚ ਵਾਪਸੀ ਹੋਈ ਹੈ ਜਦੋਂ ਜਦੋਂ ਪਾਰਟੀ ਦੇ ਵਿੱਚੋਂ ਸਾਰੇ ਸੀਨੀਅਰ ਲੀਡਰ ਜਿਹੜੇ ਛੱਡ ਕੇ ਜਾ ਰਹੇ ਨੇ ਔਰ ਤੁਸੀਂ ਸ਼ਾਮਲ ਹੋਏ ਚਨੋਤੀ ਗੱਦੀ ਵਿੱਚੋਂ ਇਸੇ ਪਾਰਟੀ ਨੇ ਹੀ ਰਾਜ ਕਰਨਾ ਮੈਂ ਇਸੇ ਪਾਰਟੀ ਨੂੰ ਹੀ ਸ਼ਕਤੀ ਲੋਕਾਂ ਨੇ ਦੇਣੀ ਹੈ ਐਸੇ ਵੇਲੇ ਸਮਝਣ ਦੀ ਲੋੜ ਹੈ ਕਿ ਸਾਰੀਆਂ ਏਜੰਸੀਆਂ ਛਰੋਨੀ ਕਾਲੀ ਕਾਲ ਤੋਂ ਪੈ ਗਈਆਂ ਨੇ ਪਹਿਲਾਂ ਕਾਂਗਰਸ ਦੇ ਵੇਲੇ ਪਈਆਂ ਸੀ ਕਾਲੀ ਦਲ ਦਾ ਬੇੜਾ ਘਰ ਕਰ ਦਿੱਤਾ ਮੈਂ ਉਦੋਂ ਤਾਕਤ ਵਿੱਚ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਇਲੈਕਸ਼ਨ ਕੈਂਸਲ ਹੋ ਗਈ ਸੀ ਕਨਵੇਂ ਵਾਲੀ 36 38 ਕੈਂਡੀਡੇਟ ਜਿਹੜੇ ਨੇ ਐਮਐਲਏ ਇਲੈਕਸ਼ਨ ਲੜ ਰਹੇ ਸੀ ਅਕਾਲੀ ਦਲ ਦੇ ਉਹ ਮਾਰੇ ਗਏ ਸ਼ਹੀਦ ਹੋ ਗਏ ਬਾਦਲ ਸਾਹਿਬ ਇੱਕ ਪਾਸੇ ਸਤਕਾਰਤੇ ਜਾਂਦੇ ਸੀ ਇੱਕ ਪਾਸੇ ਪਬਲਿਕ ਵਿੱਚ ਜਾ ਕੇ ਤੇ ਪਾਰਟੀ ਦੀ ਕਮਿਊਨੀਕੇਸ਼ਨ ਕਰਦੇ ਸੀ ਇਦੋਂ ਮਾਰਾ ਸਮਾਂ ਸ਼ਾਇਦ ਅਕਾਲੀ ਦਲ ਤੇ ਕਦੇ ਆਏ ਅੱਜ ਤੇ ਅਕਾਲੀ ਦਲ ਜੀਦਾ ਵਾ ਅਕਾਲੀ ਦਲ ਦੇ ਤਿੰਨ ਐਮਐਲਏ ਵੀ ਨੇ ਲੜਦੇ ਹੀ ਨੇ ਨਾ ਘਰਾਂ ਵਿੱਚ ਲੜਾਈ ਹੁੰਦੀ ਹੈ ਭਰਾਵਾਂ ਭਰਾਵਾਂ ਦੀ ਹੁੰਦੀ ਹੈ ਇਹ ਭਰਾ ਨੇ ਲੜਾਈ ਹੁੰਦੀ ਏ ਜਿਹੜੇ ਅਣਖੀ ਲੋਕ ਨੇ ਉਹ ਵਾਪਸ ਆਉਂਦੇ ਨੇ ਹੈ ਸਾਰੇ ਅਣਖ ਵਾਲੇ ਹੀ ਨੇ ਏਜੰਸੀਆਂ ਸਾਨੂੰ ਖਰਾਬ ਕਰਦੀਆਂ ਨੇ ਕੋਈ ਕਾਂਗਰਸ ਵਿੱਚ ਤੇ ਸਿੱਧਾ ਨਹੀਂ ਗਿਆ ਕੋਈ ਭਾਜਪਾ ਵਿੱਚ ਸਿੱਧਾ ਤੇ ਨਹੀਂ ਗਿਆ ਰੋਸ ਕੇ ਬਾਹਰ ਬੈਠੇ ਹੋਏ ਨੇ ਨਾ ਇਹਨਾਂ ਦਾ ਧਰਲਾ ਮਾਰਾਂਗੇ ਮਿੰਤ ਕਰਾਂਗੇ ਢਿੰਸੇ ਦੀ ਸਾਰੀ ਉਮਰ ਸੈਕੰਡ ਕਮਾਂਡ ਬਾਦਲ ਦੀ ਸੰਭਾਲ ਰਿਆ ਵਾ ਵੱਡਾ ਲੀਡਰ ਆ ਤਾਂ ਮੰਤ ਕਰਕੇ ਉਹਨੂੰ ਲਿਆਵਾਂਗੇ ਵੀ ਕਾਲੀ ਦਲ ਵਿੱਚ ਆਖਰੀ ਸਾਹਿਬ ਹੀ ਕਾਲੀ ਦਲ ਚ ਲੈ ਔਰ ਕਾਲੀ ਦਲ ਨੂੰ ਤਾਕਤ ਦੇ ਕਾਲੀ ਰਾਂ ਨੂੰ ਜਿੰਦਾ ਕਰ ਕਾਲੀ ਦਲ ਚ ਜਾਨ ਪਾ ਇਹ ਜ਼ਰੂਰ ਕਵਾਂਗੇ ਉਹਨਾਂ ਨੂੰ ਬੇਨਤੀ ਕਰਾਂਗੇ ਵੱਡੇ ਲੀਡਰ ਵੱਡਾ ਇਲਜ਼ਾਮ ਲਾ ਰਹੇ ਆਪਣੀ ਹੀ ਪਾਰਟੀ ਕੋਈ ਗੱਲ ਨਹੀਂ ਕੀ ਭਰਾ ਭਰਾ ਲੜਪਨ ਤੇ ਇੱਕ ਦੂਜੇ ਨੂੰ ਬੁਰੇ ਦੇ ਘਰ ਤੱਕ ਪੈ ਜਾਂਦੇ ਨੇ ਕੋਈ ਗੱਲ ਨਹੀਂ ਸਭ ਠੀਕ ਹੋ ਜਾਊਗਾ ਇਹਦੇ ਵਿੱਚ ਕੋਈ ਦੋ ਰਹਿਮ ਨਹੀਂ ਗਿਆ ਸਰ ਜੀ ਕਹਿੰਦੇ ਕਿ ਉਹਨਾਂ ਨੂੰ ਲੈ ਕੇ ਛੁੱਲਾ ਟੈਕਸੀਆਂ ਪਰਚੀਆਂ ਮਿਲਦੀਆਂ ਟੋਰਾ ਸਾਹਿਬ ਤੋਂ ਵੱਡੀ ਸ਼ਕਤੀ ਕੋਈ ਨਹੀਂ ਹੈ ਨਾ ਤਲਵੰਡੀ ਸਾਹਿਬ ਤੇ ਟੌਰਾ ਸਾਹਿਬ ਤੇ ਬਾਦਲ ਸਾਹਿਬ ਤਿੰਨ ਮੂਰਤੀਆਂ ਸੀ ਆ ਪੰਜਾਬ ਦੀਆਂ ਜਿਹੜੀਆਂ ਰਾਜਨੀਤਿਕ ਸਿਆਸੀ ਲੜਾਈਆਂ ਲੜਦੀਆਂ ਕਈ ਵਾਰ ਤਿੰਨੇ ਲੜ ਪਿੰਦੇ ਹੁੰਦੇ ਲੱਗੋ ਜਦੋਂ ਆਤਾ ਦਾ ਵੇਲਾ ਉਹਨਾਂ ਤਿੰਨੇ ਇਕੱਠੇ ਹੋ ਜਾਣੇ ਇਹਨਾਂ ਵੀ ਇਕੱਠੇ ਹੋਣਾ ਵਾ ਐਵੇਂ ਲੋਕੀ ਲੋਕੀ ਕਹੀ ਜਾਂਦੇ ਪਾੜ ਪਾਈ ਜਾਂਦੇ ਨੇ ਇਹਨਾਂ ਇਕੱਠੇ ਹੋਣਾ ਵਾ ਭਰਾ ਨੇ ਭਰਾਵਾਂ ਨੂੰ ਬਣਾਉਗਾ ਮੈਂ ਜ਼ਰੂਰ ਬਣਾਵਾਂਗੇ ਆਪਣਾ ਟੱਬਰ ਆ ਕੁੰਬਾ ਘਟ ਉਹਨਾਂ ਨੂੰ ਜਿੰਨੀ ਜਿੰਨੀ ਪੀੜ ਉਹਨਾਂ ਨੂੰ ਆ ਹੋਰ ਕਿਹਨੂੰ ਹੋਣੀ ਨਹੀਂ ਨੀਂਗੀ ਇੱਕ ਟੈਕਸ ਨੂੰ ਲੈ ਕੇ ਜਿਹੜੇ ਪੱਤੀਆਂ ਜਿਹੜੀਆਂ ਉਹ ਨਹੀਂ ਦਿੱਤੇ ਪੰਚਾਇਤੀ ਚੋਣਾਂ ਨੇ ਔਰ ਪੰਚਾਇਤੀ ਚੋਣਾਂ ਦਾ ਖਾਣ ਕੀਤਾ ਸੀ ਪਹਿਲਾਂ ਕਾਂਗਰਸ ਨੇ ਹੁਣ ਬੇੜਾ ਗਰਕ ਕਰ ਦਿੱਤਾ ਵਾ ਆਮ ਨੇ ਔਰ ਮੈਂ ਸਮਝ ਨਾ ਮਾ ਇਹ ਲੋਕਤੰਤਰ ਦੇ ਨਾਂ ਤੇ ਕਲੰਕ ਹੈ ਮੁੱਢਲੀ ਜਿਹੜੀ ਲੜਾਈ ਹੈ ਇਹਨਾਂ ਨੇ ਖਤਮ ਕਰ ਦਿੱਤੀ ਲੋਕਤੰਤਰ ਦੀ ਗਾਂ ਕਿਹੜਾ ਸੁਧਾਰ ਕਰਨਗੇ ਮੈਂ ਅੱਜ ਬੇਨਤੀ ਕਰਨਾ ਹੱਥ ਜੋੜ ਕੇ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ ਉਹ ਦਖਲ ਦੇਣ ਜਾਣ ਨਾਮਿਨੇਟ ਪੰਚਾਇਤਾਂ ਕਰ ਲੈਣ ਤੇ ਜਾਂ ਫਿਰ ਖੁੱਲਾ ਜਿਹੜਾ ਮਰਜ਼ੀ ਆਣ ਕੇ ਲੜੇ ਜੇ ਕਹਤੇ ਅਲੋਕੇਸ਼ਨ ਹੋਏਗਾ ਤੇ ਉਹਨੂੰ ਮਹੀਨੇ ਤੋਂ 2 ਮਹੀਨੇ ਵਿੱਚ ਅਦਾਲਤ ਸੁਣ ਕੇ ਤੇ ਉਹਨੂੰ ਕੈਂਸਲ ਕਰ ਤੋਂ ਉਹ ਸਰਪੰਚ ਨੂੰ ਲਾ ਦੇ ਲੇਕਿਨ ਲੋਕਾਂ ਨੂੰ ਮੈਦਾਨ ਵਿੱਚ ਚਾੜ ਕੇ ਲੋਕਾਂ ਦੀ ਰਹਿਤ ਲੈ ਲੈ ਸਕਣ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਪਰ ਪੰਚਾਇਤ ਘਰ ਚ ਆ ਕੇ ਲੜਦੇ ਆ ਜਾਂ ਵੀਡੀਓ ਦਫ਼ਤਰ ਲੜਦੇ ਆ ਉਹ ਤੇ ਗਲਤੀ ਹੈ ਉਹ ਉਹ ਦੀ ਡੈਮੋਕ੍ਰੇਸੀ ਨਾਲ ਲਾੜਨਾ ਚਾਹੀਦਾ ਲੋਕ ਲੋਕ ਬੰਦ ਕਰਨ ਆਹ ਕੱਢਣ ਹਮ ਜਾ ਰਹੇ ਕਰਨ ਲੋਕਾਂ ਨੂੰ ਲੋਕ ਬੰਧਾ ਅਸੀਂ ਵੀ ਨਾਲ ਸਾਧਾਂਗੇ ਸਾਰੀਆਂ ਪਾਰਟੀਆਂ ਲੜਦੀਆਂ ਰਹੀਆਂ ਨੇ ਕਾਂਗਰਸ ਦੇ ਖਿਲਾਫ ਵਿਰੋਧੀਆਂ ਨੇ ਕਿੱਦਾਂ ਹੁਣ ਪਾ ਦੇਣਾ ਹੱਬੀਲ ਨਹੀਂ ਕੋਈ ਵੀਡੀਓ ਵਾਰ ਲੋਈ ਡੀਸੀ ਨੂੰ ਬੜਾ ਬਤੁਮੇਜਾ ਬੋਲੇ ਉਹ ਵਿਰੋਧੀ ਆ ਵਿਰੋਧੀ ਆਪੇ ਮਰ ਜਾਂਦਾ ਜਿਹੜਾ ਸਿਧਾਂਤ ਤੋਂ ਡਿੱਗ ਪਵੇ ਨਾ ਉਹਨੂੰ ਕੋਈ ਦੁਨੀਆ ਦੀ ਤਾਕਤ ਤੇ ਨਹੀਂ ਬਚਾਉਂਦੀ ਸਿਧਾਂਤਕ ਲੜਾਈ ਲੜਨੀ ਚਾਹੀਦੀ ਏ ਜਦੋਂ ਅਸਲ ਕਾਂਗਰਸ ਦੇ ਲੀਡਰ ਬੜੇ ਬਤੁਮੇਜਾ ਬੋਲੇ ਡੀਸੀ ਸਾਡੇ ਕੀ ਇੱਥੇ ਕਰਾਂ ਤੁਹਾਡਾ ਮੈਂ ਤਾਂ ਉਹਨਾਂ ਨੂੰ ਕਹਾਂਗਾ ਰੱਬ ਸਮਾਤੀ ਬਖਸ਼ੇ ਆਈਏ ਆਸ ਤੇ ਆਈਪੀਐਸ ਦੋ ਅਫਸਰ ਹੁੰਦੇ ਨੇ ਜਿਨ੍ਹਾਂ ਨੇ ਸਾਰਿਆਂ ਨੂੰ ਇਨਸਾਫ ਦੇਣਾ ਜੇ ਉਹਨਾਂ ਨਾਲ ਹੀ ਲੜਾਈ ਲਾਣੀ ਹੈ ਤੇ ਫਿਰ ਤੇ ਗਵਰਨੀ ਰਾਜ ਹੋ ਗਿਆ ਇੱਕ ਇੱਕ ਉਹਨਾਂ ਨਾਲ ਲੜਾਈ ਡੈਮੋਕ੍ਰੇਸੀ ਨਾਲ ਉਹਨਾਂ ਦੇ ਵਿੱਚ ਵੀ ਅੱਜ ਸਿੱਪਾ ਲੋਕ ਕਰ ਰਹੇ ਨੇ ਫਿਰ ਨਾ ਤ੍ਰਿਪਤ ਬਾਜਵਾਹ ਖਿਲਾਫ ਬੋਲਿਆ ਉੱਥੇ ਚੁੱਪ ਕਰਕੇ ਖਲੋਰਿਆ ਤੇ ਪ੍ਰਤਾਪ ਬਾਜਵਾ ਵੀ ਚੁੱਪ ਕਰਕੇ ਖਲੋਰਿਆ ਵੀ ਇਹ ਡੈਮੋਕ੍ਰੇਸੀ ਦਾ ਬੇੜਾਗਰ ਕਰਨ ਦੇ ਬੋਲ ਬੋਲ ਕੇ ਰਨਗਾਤਾ ਬੋ ਕਿ ਡੀਸੀ ਸਾਹਿਬ ਨੂੰ ਹੱਕ ਹੈਗਾ ਕਿ ਇਹਨੂੰ ਆਪਣੇ ਦਫ਼ਤਰ ਚ ਕੱਢਣਾ ਮੈਂ ਸਮਝਦਾ ਕਿ ਡੀਸੀ ਸਾਹਿਬ ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ ਡੀਸੀ ਜਿਹੜਾ ਵਾ ਉਹ ਸਾਰੀਆਂ ਪਾਰਟੀਆਂ ਦਾ ਸਾਰੀ ਜਨਤਾ ਦਾ ਇੱਕ ਹੈੱਡ ਹੈ ਵਿਰੋਧੀਆਂ ਦਾ ਵੀ ਹੁਕਮਰਾਨ ਵਾਲਿਆਂ ਦਾ ਵੀ ਦੂਜਿਆਂ ਦਾ ਲੇਕਿਨ ਜੇ ਜਾ ਕੇ ਤੇ ਡੀਸੀ ਦੇ ਦਫ਼ਤਰ ਵਿੱਚ ਹੀ ਆਪਾਂ ਪਿਸ਼ਾਬ ਕਰਨ ਲੱਗ ਪਈਏ ਤੇ ਉਹ ਉਹਨੂੰ ਕੱਢਣਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਪਿਸ਼ਾਬ ਤੇ ਨਹੀਂ ਕਰਨਾ ਚਾਹੀਦਾ ਉੱਥੇ